ओम शांति आज मैं मेरा मन बहुत दुखी है जी और सारे जितने भी 140 करोड़ ਲੋਕਾਂ ਦਾ ਹਿਰਦੇ ਜਿਹੜੇ ਵਿਰੋਧੜੇ ਹੋਏ ਆ ਜਿਹੜਾ નિર્ਦੋਸ਼ ਲੋਕਾਂ ਦੇ ਉੱਤੇ ਜਿਹੜੇ ਸਲਾਨੀ ਸੀਗੇ ਔਰ ਕਸ਼ਮੀਰ ਦੇ ਵਿੱਚ ਸੈਰ ਵਾਸਤੇ ਗਏ ਸੀ ਔਰ ਪਤਾ ਨਹੀਂ ਕਿੰਨੀ ਦਿਨ ਵਾਸਤੇ ਪਲਾਨਿੰਗ ਕਰਤਾ ਬੰਦਾ ਔਰ ਉਹਨਾਂ ਦੇ ਉੱਤੇ ਜਿਹੜਾ ਇੱਕ ਅਤਵਾਦੀਆਂ ਨੇ ਇੱਕ ਨਿਆਹਤੇ ਲੋਕਾਂ ਦੇ ਉੱਤੇ ਅਮਰਾ ਕੀਤਾ ਮੈਂ ਉਹਦੀ ਸਖਤ ਤੋਂ ਸਖਤ ਸ਼ਬਦਾਂ ਚ ਨਿੰਦਾ ਕਰਦਾ ਔਰ ਜਿਹੜੇ ਪਰਿਵਾਰ ਆ ਜਿਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਖੋਇਆ ਮੇਰੇ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਔਰ ਸਾਰਾ ਦੇਸ਼ ਇਸ ਦੁੱਖ ਦੀ ਘੜੀ ਚ ਉਹਦਾ ਨਾਲ ਖੜਾ ਹੋਇਆ ਜਿਹੜੇ ਬੰਦੇ ਜ਼ਖਮੀ ਹੋਏ ਆ ਮੈਂ ਮਾਤਾ ਦੇ ਚਰਨਾਂ ਚ ਅਰਦਾਸ ਕੀਤੀ ਆ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਜਾਣ ਔਰ ਸਾਰਾ ਦੇਸ਼ ਇਸ ਨੂੰ ਇਕੱਠਾ ਹੈਗਾ ਸਾਰੇ ਦੁਨੀਆ ਨੇ ਇਹਨੂੰ ਕੰਡੈਮਨਟ ਕੀਤਾ ਜਿਹੜੀ ਕਰੋਣੀ ਹਰਕਤ ਹੈ ਔਰ ਇਹਦੇ ਪਿੱਛੇ ਜਿਹੜੀਆਂ ਵੀ ਜਿਹੜੇ ਇਹਦੇ ਪਿੱਛੇ ਸ਼ਕਤੀਆਂ ਆ ਗਈਆਂ ਪੂਰਾ ਦੇਸ਼ ਇਕੱਠਾ ਹੋ ਕੇ ਉਹਦਾ ਮੁਕਾਬਲਾ ਕਰੇਗਾ ਔਰ ਉਹਦਾ ਤੋ ਕੁਮਾ ਜਵਾਬ ਦੇਗਾ ਔਰ ਇਹਦੇ ਵਿੱਚ ਸਲਾਨੀਆਂ ਦੇ ਨਾਲ-ਨਾਲ ਇੱਕ ਜਿਹੜਾ ਗਰੀਬ ਆਦਮੀ ਜਿਹੜਾ ਜਿਹਦਾ ਰੋਜ਼ੀ ਰੋਟੀ ਸਲਾਨੀਆਂ ਦੇ ਨਾਲ ਸੰਬੰਧਿਤ ਸੀ ਪੌਨੀ ਵਾਲਾ ਜਿਹੜਾ ਆਦਰ ਸੀ ਉਹ ਵੀ ਸ਼ਹੀਦ ਹੋਇਆ ਔਰ ਕਸ਼ਮੀਰ ਦੇ ਲੋਕ ਵੀ ਸਾਰਾ ਕਸ਼ਮੀਰ ਜਿਹੜਾ ਹੈਗਾ ਉਹ ਪਹਿਲੀ ਵਾਰੀ ਉੱਠ ਕੇ ਖੜਾ ਹੋਇਆ ਆਤਵਾਦ ਦੇ ਖਿਲਾਫ ਔਰ ਪੂਰਾ ਦੇਸ਼ ਜਿਹੜਾ ਹੈਗਾ ਉਹ ਖੜਾ ਹੋਇਆ ਮੈਨੂੰ ਪੂਰੀ ਉਮੀਦ ਹੈ ਜੀ ਜਿਸ ਤਰ੍ਹਾਂ ਸਾਡੇ ਜਿਹੜੀ ਸਰਕਾਰ ਹੈ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਜਿਹੜੀ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ ਤੇ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਸ ਬੁਰਾਈ ਨੂੰ ਚੜ੍ਹੋ ਖਤਮ ਕਰਾਂਗੇ ਸੋ ਮੈਂ ਇੱਕ ਵਾਰ ਫਿਰ ਉਹਨਾਂ ਪਰਿਵਾਰਾਂ ਦੇ ਨਾਲ ਔਰ ਮੇਰੇ ਦਿਲ ਦੀ ਹਮਦਰਦੀ ਔਰ ਮਾਤਾ ਜੀ ਦੇ ਮਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਸੀ ਕਿ ਉਹਨਾਂ ਨੂੰ ਬਲ ਬਖਸ਼ੇ ਇਸ ਔਖੀ ਘੜੀ ਦੇ ਵਿੱਚ ਜਿਹੜਾ ਸਾਨੂੰ ਵੀ ਜਿਹੜਾ ਹੈਗਾ ਸਾਰਿਆਂ ਨੂੰ ਬਲ ਬਖਸ਼ੇ ਤਾਂ ਕਿ ਅਸੀਂ ਜਿਹੜਾ ਹੈਗਾ ਇਹ ਅਤਵਾਦ ਦਾ ਜਿਹੜਾ ਹੁਣ ਦੁਨੀਆ ਦੇ ਵਿੱਚੋਂ ਖਾਤਮਾ ਜਿਹੜਾ ਹੋਣਾ ਚਾਹੀਦਾ। ਇੱਕ ਕਾਰਵਾਈ ਦੀ ਕੀ ਗੱਲ ਆ ਪકડਣੀ ਹੈਗੀ ਬਾਰਡਰ ਦੇ ਉੱਪਰ ਵੀ ਜਿਹੜੇ ਅਤਵਾਦੀ ਦਰਾਰੇ ਲੱਗਦਾ ਉਹਨੂੰ ਪકડਣੀ ਹੈ। ਇਹ ਦੇਖੋ ਗੱਲ ਇਹ ਹੁੰਦੀ ਆ ਵੀ ਸਾਡਾ ਬਹੁਤ ਵੱਡਾ ਬਾਰਡਰ ਹੈ ਜੀ। ਬਹੁਤ ਸਾਂਕੜੇ ਕਿਲੋਮੀਟਰ ਲੰਬਾ ਬਾਰਡਰ ਹੈ। ਲekin ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਮਤਲਬ ਕੋਈ ਵਿਰੋਧੀ ਤਾਕਤ ਹੈ ਜਿਹੜਾ ਜਿਹੜਿਆ ਦੇਸ਼ ਦੇ ਦੂਜੇ ਪਾਸੇ ਬਾਰਡਰ ਦੇ ਦੂਜੇ ਪਾਸੇ ਤਾਕਤ ਹੈ ਜਿਆ ਉਹ ਆਰਮਨਿਸ ਮੌਕੇ ਦੀ ਤਾਕਤ ਦੇ ਵਿੱਚ ਰਹਿਣਾ ਜਿਹੜੇ ਅਤਵਾਦੀ ਹੁੰਦੇ ਉਹਨਾਂ ਕੋਲੇ ਐਲੀਮੈਂਟ ਆਫ ਸਰਪ੍ਰਾਈਜ਼ ਹੁੰਦਾ ਪਰ ਜਿਹੜੀ ਸਟੇਟ ਹੁੰਦੀ ਆ ਉਹ ਤੁਸੀਂ ਸਟੇਟ ਨੂੰ ਕਿਸੇ ਨੂੰ ਕੋਈ ਦੂਰਾ ਨਹੀਂ ਸਕਦੇ ਜਾਂ ਉਹਨੂੰ ਤੁਸੀਂ ਕੋਈ ਲੰਬੇ ਸਮੇਂ ਤੱਕ ਜਿਹੜਾ ਕੋਈ ਅਤਿਆਚਾਰ ਨਹੀਂ ਕਰ ਸਕਦੇ ਇਹਨਾਂ ਦੀ ਲਾਈਫ ਬੜੀ ਸ਼ਾਰਟ ਹੁੰਦੀ ਆ ਐਸ ਲਈ 140 ਕਰੋੜ ਲੋਕ ਜਿਹੜੇ ਦੇਸ਼ ਤੇ ਆ ਇਕੱਠੇ ਖੜੇ ਆ ਸਾਡੀ ਜਿਹੜੀ ਯੂਨਿਟੀ ਆ ਸਾਡਾ ਜਿਹੜਾ ਭਾਈਚਾਰਾ ਹੈ ਔਰ ਆਪਸ ਜਿਹੜਾ ਸਾਡਾ ਪਿਆਰ ਹੈ ਉਹ ਸਾਡੀ ਤਾਕਤ ਹੈ ਅਸੀਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਇਹਦਾ ਮੂੰਹ ਤੋੜ ਦੋਵਾਂਗੇ ਕੋਈ ਜਿਹੜਾ ਅਜੇ ਅੱਜ ਦਾ ਜਿਹੜੀ ਘੜੀ ਹੈ ਇਹ ਮਤਲਬ ਦੁੱਖ ਦੀ ਘੜੀ ਹੈ ਇਸ ਲਈ ਤਾਂ ਅਜੇ ਤਾਂ ਅਸੀਂ ਜਿਹੜੇ ਲੋਕ ਆ ਗਏ ਆ ਉਹ ਘਰਾਂ ਦੇ ਵਿੱਚ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਰੇ ਪੂਰੇ ਦੇਸ਼ ਦੇ ਵਿੱਚੋਂ ਲੋਕ ਮੌਣ ਉੱਥੇ ਆਏ ਹੋਏ ਸੀਗੇ ਉਹਨਾਂ ਦੇ ਜਿਹੜੇ ਮ੍ਰਿਤਕ ਜਿਹੜੀ ਪਾਰਥਕ ਸਵੀਰ ਹੈ ਉੱਥੇ ਜਾ ਰਹੇ ਆ ਐਸ ਵੇਲੇ ਕੋਈ ਹੋਰ ਗੱਲ ਕਰਨ ਦਾ ਨਹੀਂ ਹੈ ਸਾਡੀ ਜਦੋਂ ਇਹ ਇਹਦੇ ਬਾਰੇ ਜਿਹੜਾ ਹੈਗਾ ਇਹ ਸਾਰੀ ਕੁਛ ਇਨਵੈਸਟੀਗੇਸ਼ਨ ਹੋ ਕੇ ਬਹੁਤ ਸਾਰੇ ਤੱਥ ਸਾਹਮਣੇ ਆਣਗੇ ਔਰ ਸਾਡੀ ਜਿਹੜੀ ਸਰਕਾਰ ਹੈ ਔਰ ਜਿੰਨੇ ਸਾਡੇ ਨੈਸ਼ਨਲ ਲੀਡਰ ਹੈ ਸਾਰੀਆਂ ਪਾਰਟੀਆਂ ਤੇ ਉਹ ਮਿਲ ਕੇ ਇਹਦੇ ਬਾਰੇ ਜਿਹੜਾ ਹੈਗਾ ਦਾ ਜਵਾਬ ਕਿ ਹੋਏਗਾ ਉਹ ਨਕੀ ਵੀ ਕੀਤੀ ਗਈ ਸੀ ਵੀ ਇੰਟੈਲੀਜੈਂਸ ਦੀ ਕਿਨੇ ਲੱਗੀ ਮੰਦੀ ਉਹਦੀ ਦੇਖੋ ਗੱਲ ਇਹ ਹੈਗੀ ਆ ਵੀ ਮੈਂ ਫਿਰ ਕਹਣਾ ਵੀ ਐਸ ਵੇਲੇ ਸਮਾਂ ਰਾਜਨੀਤੀ ਦਾ ਨਹੀਂ ਹੈ ਐਸ ਵੇਲੇ ਸਮਾਂ ਉਹਨਾਂ ਪਰਿਵਾਰਾਂ ਨਾਲ ਖੜਨ ਦਾ ਦੁੱਖ ਦੀ ਘੜੀ ਦੇ ਵਿੱਚ ਔਰ ਸਾਰੇ ਨੇਸ਼ਨ ਨੂੰ ਇਕੱਠੇ ਹੋਗੇ ਸਾਡੇ ਜਿਹੜੇ ਨੈਸ਼ਨਲ ਲੀਡਰਸ਼ਿਪ ਹੈ ਉਹ ਸਾਰੇ ਜਿੰਨੇ ਇਹਦੇ ਪਹਿਲੂ ਹੈ ਬਹੁਤ ਸਾਰੇ ਮਤਲਬ ਜਿਹੜਾ ਹੈਗਾ ਇਹਦੇ ਪਹਿਲੂ ਆ ਸਾਰੇ ਵਿਚਾਰ ਕਰਨਗੇ ਔਰ ਦੇਖਣਗੇ ਵੀ ਇਹ ਕੀ ਹੋਇਆ ਔਰ ਅੱਗੇ ਤੋਂ ਇਹ ਨਾ ਹੋਵੇ ਔਰ ਅਸੀਂ ਆਪਾਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਜੀ ਔਰ ਵੱਲੋਂ ਪੂਰਾ ਇਸ ਕੇਨਾ ਕਸੀ ਹੈ ਜਿਹੜੀ ਬੁਰਾਈ ਆ ਇਹਨੂੰ ਹੁਣ ਆਪਾਂ ਸਾਡੇ ਬਾਰਡਰ ਤੇ ਨਹੀਂ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਇਸ ਬੁਰਾਈ ਦਾ ਅੰਤ ਹੋਏਗਾ ਜਿਵੇਂ ਕਿ ਪ੍ਰਧਾਨ ਮੰਤਰੀ ਓਮ ਸ਼ਾਂਤੀ ਓਮ ਸ਼ਾਂਤੀ ਓਮ ਸ਼ਾਂਤੀ ਓਮ ਸ਼ਾਂਤੀ